ਸੋਸ਼ਲ ਮੀਡੀਆ ਤੇ ਇੱਕ ਨੌਜਵਾਨ ਦੀਆਂ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਇਹਨਾਂ ਵੀਡੀਓਜ਼ ਦੇ ਵਿੱਚ ਇਹ ਨੌਜਵਾਨ ਕਦੇ ਪੁਲਿਸ ਦੇ ਨਾਲ ਬਹਿਸਦਾ ਹੋਇਆ ਨਜ਼ਰ ਆਉਂਦਾ ਹੈ ਤੇ ਕਦੇ ਨੌਜਵਾਨਾਂ ਦੇ ਨਾਲ, ਸੜਕ ਤੇ ਘੁੰਮਦੇ ਨੌਜਵਾਨਾਂ ਦੇ ਨਾਲ ਇਹ ਬਹਿਸ ਕਰਦਾ ਹੈ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਇਸ ਨੂੰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਤੇ ਰੋਕਦੀ ਹੈ ਤਾਂ ਪੁਲਿਸ ਵਾਲਿਆਂ ਦੇ ਨਾਲ ਵੀ ਰੱਜ ਕੇ ਨੌਜਵਾਨ ਬਹਿਸ ਕਰਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਜਿਹੜਾ ਉਹ ਕਾਫੀ ਜ਼ਿਆਦਾ ਅਜੀਬੋ-ਗਰੀਬ ਸਵਾਲ ਵੀ ਕਰਦਾ ਹੈ ਤੇ ਉਹਨਾਂ ਨੂੰ ਧਮਕਾਉਂਦਾ ਵੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਗਈ।
लाइसेंस ही है आपका?
आपको पता है under section 13(2) of the Motor Vehicle Act सिपाही लाइसेंस नहीं मांग सकता? Do you know this? You don't know this.
और कौन मांगेगा आपसे licence?
Sub inspector minimum.
Minimum.
यहाँ आपको पता नहीं होगा।
चलो कोई बात नहीं।
नहीं, आपको पता नहीं होगा। आपने इसकी फोटो खींची, बोला बोला, आपने इसकी फोटो खींची, ये गाड़ी अभी धोई है, ये चीज आपने देखा, ये इसका निशान देखा है, ये चिपक गया इसके ऊपर गर्मी की वजह से।
लाइसेंस दे रहे हो आप? नहीं दे रहे।
थानेदार को बुला दो, दे दूंगा आपको, तो कानूनन मैं नहीं दूंगा।
लाइसेंस दो अब।
आप मैजिस्ट्रेट हैं और आपका नंबर नहीं फॉलो हो रहा तो पुलिस क्या करेगी इसका?
अरे फिर आप रोक भी नहीं रहे।
फिर रोकते नहीं आप।
रोक तो ली।
अगर गाड़ी
सिग्नल तोड़ के रोकी आपने, गलत जगह रोकी।
ट्रैफिक नहीं, ट्रैफिक बीच में हॉल्ट हो जाता है, इसलिए मैंने यहाँ रोकी है।
मेरे को पता था वो कहाँ मैं उसको साइड में लगवा रहा था, आपने नहीं रोकी, आपने अपनी
आपके हिसाब से
ये देखो, ये नंबर, इससे नंबर किसका है?
मर्जी से लाइट भी तोड़ी है।
इससे
ਇਹਨਾਂ ਵੀਡੀਓਜ਼ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਅਰੈਸਟ ਕਰ ਲਿੱਤਾ ਜਾਂਦਾ ਹੈ ਤੇ ਅਰੈਸਟ ਕਰਨ ਤੋਂ ਬਾਅਦ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਕੋਰਟ ਦੇ ਵਿੱਚ ਪੇਸ਼ ਕਰਨ ਤੇ ਇਹ ਗੱਲਾਂ ਜਿਹੜੀਆਂ ਨੇ ਉਹ ਪ੍ਰੂਵ ਹੋਈਆਂ ਨੇ ਕਿ ਇਹ ਜਿਹੜਾ ਨੌਜਵਾਨ ਹੈ ਜੁਡੀਸ਼ੀਅਲ ਮੈਜਿਸਟ੍ਰੇਟ ਫਰਸਟ ਕਲਾਸ ਸੀ। ਹੁਣ ਹਾਲ ਹੀ ਦੇ ਵਿੱਚ ਇਹ ਐਜ਼ ਅ ਲਾਇਰ ਕੰਮ ਕਰ ਰਿਹਾ ਹੈ ਤੇ ਜੋ ਕਿ ਚੰਡੀਗੜ੍ਹ ਦੇ ਵਿੱਚ ਹੀ ਰਹਿੰਦਾ ਹੈ, ਜਿਸ ਨੂੰ ਪੁਲਿਸ ਦੇ ਵੱਲੋਂ ਅਰੈਸਟ ਕੀਤਾ ਗਿਆ। ਤੇ ਉਸ ਤੋਂ ਬਾਅਦ ਜਿਹੇ ਜਿਹੇ ਇਹਦੇ ਕਾਰਨਾਮੇ ਸਾਹਮਣੇ ਆਉਂਦੇ ਨੇ ਤੇ ਕਾਰਨਾਮੇ ਸਾਹਮਣੇ ਆਉਣ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬਾਰ ਕਾਉਂਸਲ ਦੇ ਵੱਲੋਂ ਇਸ ਦਾ ਜਿਹੜਾ ਲਾਇਸੈਂਸ ਉਹ ਵੀ ਕੈਂਸਲ ਕਰ ਦਿੱਤਾ ਗਿਆ। ਤੇ ਉਹ ਵੀ ਜੇ ਤੁਹਾਨੂੰ ਦੱਸ ਦਈਏ ਕਿ ਲੋਕ ਜਿਹੜੇ ਨੇ ਜਦੋਂ ਇਹ ਵੀਡੀਓਜ਼ ਵਾਇਰਲ ਹੁੰਦੀਆਂ ਨੇ ਤਾਂ ਇਹ ਗੱਲਾਂ ਜਿਹੜੀਆਂ ਨੇ ਕਾਫੀ ਉਹ ਲੋਕ ਉਠਾ ਰਹੇ ਨੇ ਕਿ ਕੋਈ ਵੀ ਆਪਣੇ ਅਹੁਦੇ ਦਾ ਇਸ ਤਰੀਕੇ ਦੇ ਨਾਲ ਫਾਇਦਾ ਚੱਕ ਸਕਦਾ ਹੈ। ਜੇਕਰ ਉਸਦੇ ਕੋਲ ਕੋਈ ਸਰਕਾਰੀ ਅਹੁਦਾ ਤਾਂ ਕਿਸੇ ਦੇ ਨਾਲ ਵੀ ਬਹਿਸ ਕਰ ਸਕਦਾ ਹੈ। ਇਹ ਸਵਾਲ ਜਿਹੜੇ ਨੇ ਕਾਫੀ ਜ਼ਿਆਦਾ ਖੜੇ ਹੋਏ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਨੂੰ ਅਰੈਸਟ ਕਰ ਲਿੱਤਾ ਜਾਂਦਾ ਤੇ ਅਰੈਸਟ ਕਰਨ ਤੋਂ ਬਾਅਦ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਕਦੇ ਨਾ ਭੁੱਲਣ ਵਾਲਾ ਸਬਕ ਇਸ ਨੌਜਵਾਨ ਨੂੰ ਮਿਲਦਾ ਹੈ। ਬਾਰ ਕਾਉਂਸਲ ਦੇ ਵੱਲੋਂ ਇਸ ਦਾ ਜਿਹੜਾ ਲਾਇਸੈਂਸ ਹੈ ਉਹ ਵੀ ਰੱਦ ਕਰ ਦਿੱਤਾ ਗਿਆ ਹੈ।
ਨਹੀਂ ਕਰਨੀ ਬੈਕ ਵੀਰ, ਠੀਕ ਆ। ਆ ਵੀਡੀਓ ਦੇਖੀ।
ਲਾਈਨ ਵਿਖਾ ਕਰਨ ਥੱਲੇ, ਲਾਈਨ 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 ਵਿਖਾ।
ਲਾਈਨ ਹੈ, ਲਾਈਨ।
ਸੈਂਟਰ ਲਾਈਨ ਵਿਖਾ ਨੂੰ, ਸੈਂਟਰ ਲਾਈਨ।
ਠੀਕ ਹੈ ਸਰ, ਥਾਣੇ ਚੱਲਾਂਗੇ, ਕੋਈ ਗੱਲ ਨਹੀਂ।
ਜ਼ਰੂਰ ਚੱਲਾਂਗੇ ਸਰ ਥਾਣੇ, ਥਾਣਾ ਤੁਹਾਡਾ ਤਾਂ ਹੈ ਨਹੀਂ।
ਕੋਈ ਗੱਲ ਨਹੀਂ, ਬਸ ਠੀਕ ਆ।
You don't own the police station ਨਾ।
I don't anything, but I own the green light.
You don't own damn thing. हाँ,
You don't own the green light. You were running from the red light.
I was going to stand over there.
All right, I'll see you in court.
Oh, you can do whatever you wish to.
I will. You are a judge. Are you a judge? I will not move my car from here. If you are judge, you can do anything you want.